ਦੁਪਹਿਰ ਦਾ ਵਕਤ ਸੀ ਮਹਾਤਮਾ ਬੁੱਧ ਇੱਕ ਪਿੰਡ ਤੋਂ ਦੂਸਰੇ ਪਿੰਡ ਜਾ ਰਹੇ ਨੇ ਨਾਲ ਚੇਲਾ ਹੈ ਆਨੰਦ ਜੋ ਰਿਸ਼ਤੇ ਦੇ ਚਚੇਰਾ ਬਰਾਸੀ ਚੇਲਾ ਬਣ ਗਿਆ ਸੀ ਨਾਲ ਸੀ ਉਹਨੇ ਕਰਮੰਡਲ ਪਾਣੀ ਦਾ ਨਾਲ ਭਰ ਲਿਆ ਬਈ ਦੁਪਹਿਰ ਦਾ ਵਕਤ ਬਿਹਾਰ ਦੀ ਗਰਮੀ ਆਖਰ ਦੋ ਕੋਹ ਦਾ ਪਿੰਡ ਹੈ 4 ਮੀਲ ਦਾ ਪਿੰਡ ਹੈ ਅਜੇ ਅੱਧੀ ਵਾਟ ਤੈ ਹੋਈ ਹੋਵੇਗੀ ਮਹਾਤਮਾ ਬੁੱਧ ਨੇ ਆਖਿਆ ਆਨੰਦ ਤੂੰ ਨਾਲ ਪਾਣੀ ਲਿਆਂਦਾ ਹਾਂ ਲਿਆਂਦਾ ਦੇ ਕਰਮੰਡਲ ਦੇ ਦਿੱਤਾ ਸਾਰੇ ਦਾ ਸਾਰਾ ਇੱਕ ਬੂਟੇ ਚ ਪਾ ਦਿੱਤਾ ਆਨੰਦ ਕਹਿੰਦਾ ਹੈ ਭਗਵਾਨ ਸਾਨੂੰ ਪਿਆਸ ਲੱਗ ਸਕਦੀ ਹੈ ਜੇ ਤੇ ਰਸਤਾ ਬਹੁਤ ਰਹਿੰਦਾ ਹੈ ਅੱਧੀ ਵਾਟ ਤੈ ਹੋਈ ਹੈ ਸਾਨੂੰ ਵੀ ਪਿਆਸ ਲੱਗ ਸਕਦੀ ਹੈ ਤੁਸੀਂ ਸਾਰਾ ਪਾਣੀ ਦੇ ਦਿੱਤਾ ਮਹਾਤਮਾ ਬੋਧ ਨੇ ਆਖਿਆ ਸਾਨੂੰ ਪਿਆਸ ਲੱਗ ਸਕਦੀ ਹੈ ਇਹ ਪਿਆਸ ਤੋਂ ਮਰ ਰਿਆ ਸੀ ਮਰ ਰਿਆ ਸੀ ਸਾਡੇ ਕੋਲ ਕਰਮੰਡਲ ਪਾਣੀ ਹੋਵੇ ਆਨੰਦ ਮੈਂ ਕਿਸੇ ਨੂੰ ਪਿਆਸ ਤੋਂ ਮਰਦਾ ਨਹੀਂ ਦੇਖ ਸਕਦਾ ਹਾਂ ਪਾਣੀ ਨਹੀਂ ਸੀ ਗੱਲ ਵੱਖ ਮੁਹੰਮਦ ਸਾਹਿਬ ਦੇ ਨਿਕਟ ਵਰਤੀ ਹਜ਼ਰਤ ਉਮਰ ਇਹ ਬਸਰਾ ਤੋਂ ਬਗਦਾਦ ਜਾ ਰਹੇ ਸਨ ਉੱਠਦੇ ਰਸਤੇ ਹੀ ਦੁਪਹਿਰ ਉਹ ਨਖਲਿਸਤਾਨ ਉਸਨੂੰ ਕਹਿੰਦੇ ਜਿੱਥੇ ਚਾਰ ਪੰਜ ਦਰਖਤ ਹੋਣ ਥੋੜਾ ਜਿਹਾ ਪਾਣੀ ਹੋਵੇ ਸਰੋਵਰ ਉਹਨੂੰ ਨਖਲਿਸਤਾਨ ਕਹਿੰਦੇ ਨੇ ਅਰਬ ਦੇਸ਼ਾਂ ਵਿੱਚ ਆਖਰ ਉਸਦੀ ਬਹੁਤ ਮਹਾਨਤਾ ਹੁੰਦੀ ਹੈ ਉੱਥੇ ਉਹ ਰੁਕੇ ਆਰਾਮ ਕਰਨ ਉੱਠ ਨੂੰ ਦਰਖਤ ਨਾਲ ਬਨੇ ਹੈ ਪਾਣੀ ਨਾਲ ਮੂਤ ਹੁੰਦਾ ਹੈ ਇੱਕ ਨਾਨ ਕੋਲ ਸੀ ਰੋਟੀ ਖੋਲ ਕੇ ਜੈਸੇ ਖਾਣ ਲਗੇ ਕਿ ਬਿਖਾਰੀ ਆ ਗਿਆ ਬਿਖਾਰੀ ਨਹੀਂ ਸੀ ਪਰ ਚੁਕੇ ਮੰਗਦਾ ਪਿਆ ਸੀ ਸਵਾਸੇ ਮੰਗਦਾ ਉਹਨੇ ਆਖਿਆ ਹਜ਼ਰਤ ਮੈਂ ਤਿੰਨ ਦਿਨ ਦਾ ਭੁੱਖਾ ਕੋਤ ਸ਼ਹਿਰ ਦੇ ਚ ਮੈਂ ਜਾਣਾ ਹੈ ਜੇ ਬਹੁਤ ਦੂਰ ਹੈ ਮੈਂ ਭੁੱਖਾ ਪਹੁੰਚ ਵੀ ਸਕਾਂਗਾ ਕਿ ਨਹੀਂ ਪੈਦਲਾ ਤੁਹਾਡੇ ਕੋਲ ਉੱਠ ਹੈ ਬੈਤਰ ਹੋਵੇਗਾ ਇਸ ਨਾਮ ਦਾ ਚੌਥਾ ਭਾਗ ਮੈਨੂੰ ਦੇ ਦਿਓ ਚੌਥਾ ਹਿੱਸਾ ਮੇਰੀ ਥੋੜੀ ਭੁੱਖ ਮਿਟ ਜਾਏਗੀ ਮੈਂ ਚੱਲ ਪਾਵਾਂਗਾ Hazrat Umar ਨੇ ਸਾਰਾ ਨਾ ਨਹੀਂ ਦੇ ਦਿੱਤਾ ਲੈ ਪਰ ਉਹ ਵੀ ਸਮਝਦਾਰ ਬੰਦਾ ਸੀ ਖੰਡ ਲਗਾ ਨਾਏ ਤੁਸੀਂ ਭੁੱਖੇ ਜਾਓ ਮੇਰਾ ਹਿਰਦੈ ਇਹ ਵੀ ਕਬੂਲ ਕਰਨ ਨੂੰ ਤਿਆਰ ਨੇ ਮੈਨੂੰ ਇਸ ਦਾ ਚੌਥਾ ਭਾਗ ਦੇ ਦਿਓ ਪਤਾ ਹੈ ਹਜ਼ਰਤ ਉਮਰ ਨੇ ਕੀ ਆਖਿਆ ਤੂੰ ਤਿੰਨ ਦਿਨ ਦਾ ਭੁੱਖਾ ਮੈਂ ਅੱਧੇ ਦਿਨ ਦਾ ਭੁੱਖਾ ਮੇਰੇ ਤੇ ਨਾਨ ਖਾਣਾ ਹਰਾਮ ਹੈ ਅਲਹਿਮ ਉਸ ਮਨੁੱਖ ਨੇ ਆਖਿਆ ਪਹਿਲੀ ਦਫਾ ਇੱਕ ਅਮੀਰ ਮਨੁੱਖ ਦੇਖਿਆ ਹੈ ਅਮੀਰ ਮਨੁੱਖ ਇਸ ਨੂੰ ਪਤਾ ਹੈ ਵਿਦਵਾਨ ਕੀ ਕਹਿੰਦੇ ਆਉਂਦੇ ਨੇ ਸਤਗੁਰਾਂ ਨੇ ਦਸਵੰਦ ਦੀ ਮਰਿਆਦਾ ਬਣਾਈ ਹੈ ਇੱਕ ਮਨੁੱਖ ਕੋਲ 10 ਕਰੋੜ ਰੁਪਏ ਨੇ ਤੇ ਇੱਕ ਦੇ ਕੋਲ ਸਿਰਫ 10 ਨੇ ਇੱਕ ਨੇ 1 ਰੁਪਿਆ ਦਸਵੰਦ ਕੱਢਿਆ দান ਕੀਤਾ ਇੱਕ ਨੇ 1 ਕਰੋੜ ਕੀਤਾ ਬਰਾਬਰ ਨੇ ਇਸ ਚੱਕਰ ਇਸ ਨਾ ਪੈਣਾ ਜਿਨੇ ਕਰੋੜ দান ਕੀਤਾ ਹੈ ਮਹਾਨ ਦਾਨੀ ਹੈ ਕੱਖ ਨਹੀਂ ਦਾਨੇ ਉਹਦਾ 1 ਰੁਪਿਆ ਉਸ ਕਰੋੜ ਤੋਂ ਘੱਟ ਨਹੀਂ ਹੈ ਉਹਦੀ ਕੁੱਲ ਸੰਪਦਾ ਹੀ 10 ਰੁਪਏ ਸੀ ਇੱਕ ਕਰਮੰਡਲ ਪਾਣੀ ਦਾ ਹੀ ਸੀ ਉਹਦੇ ਕੋਲ ਆਤਮਾ ਬੁੱਧ ਕੋਲ ਹੋਰ ਕੁਝ ਵੀ ਨਹੀਂ ਸੀ ਦੇ ਦਿੱਤਾ ਮੋਗਰੇ ਮਹਿਮਨ ਤੇ ਤਨ ਤੇ ਧਨ ਲੋਸਿਰ ਹੈ ਸਭ ਹੀ ਨਹੀਂ ਕੋ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਮੇਰੇ ਘਰ ਦੇ ਚਤਨ ਕਰਕੇ ਮੰਨ ਕਰਕੇ ਦਨ ਕਰਕੇ ਜੋ ਕੁਝ ਵੀ ਹੈ ਸਭ જગਤ ਦਾ ਹੈ ਸਭ ਕਾਲ ਸੇ ਦਾ ਆਪਣਾ ਕੁਝ ਵੀ ਨਹੀਂ ਕੁਝ ਵੀ ਨਹੀਂ ਅ ਮੇਰੀ ਮਾਲ ਅਸਬਾਬ ਤੋਂ ਨਹੀਂ ਹੈ ਇਹਦੇ ਕੋਲ ਇਤਨੀਆਂ ਮਹਿਲ ਮਾੜੀਆਂ ਨੇ ਇਹਦਾ ਇਤਨਾ ਬੈਂਕ ਬੈਲੈਂਸ ਹੈ ਇਹਦੇ ਕੋਲ ਇਤਨੀ ਧਨ ਸੰਪਦਾ ਹੈ ਅ ਮੇਰੀ ਨਾਪੀ ਜਾਂਦੀ ਏ ਦਿਲ ਤੋਂ ਅਗਰ ਦਿਲ ਵਿੱਚ ਭਰਾ ਵਾਸਤੇ ਵੀ ਤਾਂ ਕੋਈ ਨਹੀਂ ਦੇ ਵਾਸਤੇ ਵੀ ਥਾਂ ਕੋਈ ਨਹੀਂ ਮਾਂ ਵਾਸਤੇ ਵੀ ਥਾਂ ਕੋਈ ਨਹੀਂ ਤੇ ਇਹਨੂੰ ਅਮੀਰ ਆਖੋਗੇ ਮਹਾਸ਼ੂਮਨੁਖ ਹੈ ਤੇ ਕੁਛ ਵੀ ਨਹੀਂ ਗਰੀਬ ਮਨੁਖ ਹੈ ਲੱਛਣ ਦੱਸਦੇ ਨੇ ਸੁਭਾਅ ਦੱਸਦਾ ਹੈ ਤਰਜ਼ੇ ਜ਼ਿੰਦਗੀ ਦੱਸਦੀ ਹੈ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਭੁਜ ਬਲ ਬੀਰ ਬ੍ਰਹਮ ਸੁਖ ਸਾਗਰ ਘਰਤ ਪਰਤ ਗਹਿ લેਹੋ ਅੰਗੂਰੀਆ हे प्रभु मेरी उंगल पकड़ मैं नहीं चल सकता मैं तेरे रास्ते पे चलते पेया पर उस बच्चे दी तरह जिने आज चलना सीखया है फिर जिस बच्चे ने आज कदम पुटे ने कितने क पुटेगा गुजरात दे इलाके च मैं देखया है जिस दिन बच्चा पहला कदम पुटे ना ओ घर दे छगन मनांदे ने लड्डू वणदे ने नाचदे ने खुशियां मना बच्चे नु चलना आ गया ਫਿਰ ਜਿਸ ਦਿਨ ਬੱਚਾ ਜ਼ਬਾਨ ਖੋਲਣ ਲੱਗ ਪੈਂਦਾ ਪਹਿਲਾ ਬੋਲ ਬੋਲਦਾ ਹੈ ਫਿਰ ਖੁਸ਼ੀ ਮਨਾਉਂਦੇ ਨੇ ਫਿਰ ਉਹ ਆਪਣਾ ਇਸ ਨੂੰ ਆਪਣੇ ਢੰਗ ਨਾਲ ਮਠਾਈਆਂ ਬਣਾ ਕੇ ਵੰਨਦੇ ਨੇ ਪੜੋਸੀਆਂ ਨੂੰ ਬੁਲਾ ਕੇ ਰਿਸ਼ਤੇਦਾਰਾਂ ਨੂੰ ਬੁਲਾ ਕੇ ਸਾਡਾ ਬੱਚਾ ਬੋਲਣ ਲੱਗ ਪਿਆ ਹੈ ਉਹਦੀ ਜ਼ਬਾਨ ਚੋਂ ਬੋਲ ਨਿਕਲੇ ਚਾਰ ਪੰਜ ਸਾਲ ਦਾ ਬੱਚਾ ਹੋ ਜਾਏ ਤੇ ਬੋਲੇ ਨਾ ਮਾਂ ਬਾਪ ਨੂੰ ਚਿੰਤਾ ਹੋ ਜਾਂਦੀ ਚਿੰਤਾ ਹੋ ਜਾਂਦੀ ਸਮਝ ਨਹੀਂ ਆਉਂਦੀ ਬੋਲਦਾ ਨਹੀਂ ਪਿਆ 3 ਸਾਲ ਦਾ ਬੱਚਾ ਹੋ ਜਾਏ ਕਦਮ ਨਾ ਪੁੱਟੇ ਖੜਾ ਨਾ ਹੋਵੇ ਮਾਂ ਬਾਪ ਨੂੰ ਚਿੰਤਾ ਹੋ ਜਾਂਦੀ ਪਤਨੀ ਗੱਲ ਕੀ ਕਦਮ ਹੀ ਨਹੀਂ ਪੁੱਟਦਾ ਖੜਾ ਹੀ ਨਹੀਂ ਹੁੰਦਾ ਮਹਾਰਾਜ ਕਹਿੰਦੇ ਨੇ हे ਪ੍ਰਭੂ ਚਲਤੇ ਪਿਆ ਤੇਰੇ ਮਾਰਗ ਤੇ ਪਰ ਉਸ ਬੱਚੇ ਦੀ ਤਰ੍ਹਾਂ ਜਿਸ ਨੇ ਅੱਜ ਕਦਮ ਪੁੱਟਿਆ ਜਿਹਦਾ ਧਿਆਨ ਥੋੜਾ ਜਿਹਾ ਵੀ ਸ਼ਬਦ ਦੀ ਤਰਫ ਗੁਰੂ ਦੀ ਤਰਫ ਚਲਿਆ ਸਮਝ ਲਓ ਉਸ ਨੇ ਕਦਮ ਪੁੱਟਿਆ ਕਿ ਜਿਹਦਾ ਧਿਆਨ ਹੀ ਨਹੀਂ ਚਲਿਆ ਸੁਰਤ ਸ਼ਬਦ ਦਾ ਮੇਲੇ ਸੁਰਤ ਧਿਆਨ ਨੂੰ ਕਹਿੰਦੇ ਨੇ ਸੁਰਤ ਸ਼ਬਦ ਦੀ ਤਰਫ ਗਈ ਹੈ ਕਿ ਨਹੀਂ ਪਾਠ ਕਰ ਰਿਹਾ ਸੁਰਤ ਉਦੇ ਚ ਹੈ ਕਿ ਨਹੀਂ ਸੁਰਤ ਸਰੋਤ ਨੂੰ ਵੀ ਕਹਿੰਦੇ ਨੇ ਸੁਣਨ ਨੂੰ ਵੀ ਕਹਿੰਦੇ ਨੇ ਸੁਰਤ ਦੇ ਤਿੰਨ ਅਰਥ ਨੇ ਚਲੋ ਮੈਂ ਇਹ ਵੀ ਦੁਹਰਾ ਰਿਹਾ ਹਾਂ ਸੁਰਤ ਸੁਣਨਾ ਸੁਰਤ ਸਮਝਣਾ ਸੁਰਤ ਜੁੜਨਾ ਇਤੇ ਸੁਰਤ ਦੇ ਚ ਹੈ ਸੁਣ ਰਿਹਾ ਹੈ ਕਿ ਜੇ ਸੁਰਤ ਦੇ ਚ ਹੈ ਤੇ ਸੁਰਤ ਆ ਜਾਏਗੀ ਸਮਝ ਆ ਜਾਏਗੀ ਕਿ ਜੇ ਸੁਰਤ ਆ ਗਈ ਹੈ ਤੇ ਸੁਰਤੋ ਜੁੜ ਜਾਏਗੀ ਤੇ ਅਨ ਜੁੜ ਜਾਏਗਾ ਸੁਰਤ ਸੁਣਨਾ ਸੁਰਤ ਸਮਝਣਾ ਸੁਰਤ ਜੁੜਨਾ ਪਰ ਪਹਿਲੇ ਤੇ ਸੁਣਨਾ ਹੈ ਪੜੀ ਜਾ ਰਿਹਾ ਹੈ ਪੜੀ ਜਾ ਰਿਹਾ ਸੁਣਦਾ ਤੇ ਹੈ ਨਹੀਂ ਪਿਆ ਅਜੇ ਧਿਆਨ ਨਹੀਂ ਚਲੇਗਾ ਅਜੇ ਬੱਚੇ ਦੀ ਤਰ੍ਹਾਂ ਜਨਮ ਤੇ ਇਸ ਦਾ ਹੋ ਗਿਆ ਹੈ ਚੱਲਣਾ ਕੋਈ ਨਹੀਂ ਇਹ ਦੇਖੋ ਤੇ ਮੈਂ ਫਿਰ ਅਰਜ਼ ਕਰਾਂ ਤਿੰਨ ਸਾਲ ਹੋ ਜਾਣ ਬੱਚਾ ਚਲੇ ਨਾ ਮਾਂ ਬਾਪ ਨੂੰ ਚਿੰਤਾ ਹੋ ਜਾਂਦੀ ਹੈ 50 60 ਸਾਲ ਹੋ ਗਏ ਧਿਆਨ ਸ਼ਬਦ ਦੀ ਤਰਫ ਚਲਿਆ ਹੀ ਨਹੀਂ ਗੁਰੂ ਨੂੰ ਵੀ ਚਿੰਤਾ ਹੋ ਜਾਂਦੀ ਹੈ ਕੀ ਹੋ ਗਿਆ ਇਸ ਨੂੰ ਇਹ ਕਿਉਂ ਨਹੀਂ ਚਲਦਾ ਮਹਿਰਜ਼ ਕਰਾਂ ਘਟ ਲੋਗਾ ਦੀ ਸੁਰਤ ਸ਼ਬਦ ਦੀ ਤਰਫ ਚੰਦੀ। ਇਸੋ ਹਸਤੇ ਪੜਨ ਦੇ ਨਾਲੋਂ ਗੁਰਬਾਣੀ ਪੜਨ ਦੇ ਨਾਲੋਂ ਸੁਣ ਨਾਲ ਲੱਖਾਂ ਗੁਣਾ ਔਖ ਹੈ। ਬਿਨਾ ਸੁਰਤ ਤੋਂ ਸੁਣੇ ਨਹੀਂ ਸਕੇਗਾ, ਨਹੀਂ ਸੁਣ ਸਕੇਗਾ। ਪਰ ਬਿਨਾ ਸੁਰਤ ਤੋਂ ਪੜ ਸਕੇਗਾ, ਭਟਕੀ ਹੋਈ ਸੁਰਤ ਨਾਲ, ਭਟਕੇ ਹੋਏ ਧਿਆਨ ਨਾਲ ਵੀ ਪੜ ਸਕਦਾ ਹੈ। ਪੜਨ ਵਾਸਤੇ ਧਿਆਨ ਬਾਹਰ ਕਰਨਾ ਪੈਂਦਾ ਹੈ, ਨਜ਼ਰਾਂ ਵੀ ਬਾਹਰ ਕਰਨੀਆਂ ਪੈਂਦੀਆਂ ਹਨ। ਸੁਣਨ ਵਾਸਤੇ ਤੇ ਸ਼ਾਇਦ ਅੱਖਾਂ ਵੀ ਬੰਦ ਕਰਨੀਆਂ ਪੈਣ। ਔਰ ਧਿਆਨ ਨੂੰ ਅੰਤਰਮੁਖੀ ਕਰੇਗਾ ਤਾਂ ਹੀ ਸੁਣ ਸਕੇਗਾ ਵਰਨਾ ਨਹੀਂ ਸੁਣ ਸਕਦਾ। ਇਹ ਵੀ ਮਰਜ਼ ਕਰਾ। ਇੱਕ ਮਨੋ ਕੋ ਚੀ ਉੱਚੀ ਬੋਲ ਰਿਹਾ ਆਂਦਾ ਦੂਜਾ ਸੁਣ ਰਿਹਾ ਆਂਦਾ। ਸੁਣਨ ਵਾਲਾ ਫਿਰ ਕਹਿ ਦਿੰਦਾ ਇੱਕ ਦਫਾ ਫਿਰ ਆਖ ਮੈਂ ਨਹੀਂ ਸੁਣਿਆ ਤੂੰ ਕਿਉਂ ਨਹੀਂ ਸੁਣਿਆ? ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ। ਇਹਦਾ ਮਤ ਧਿਆਨ ਸ਼ਬਦ ਦੇ ਚ ਨਹੀਂ।